ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਦਿੱਲੀ ਨੂੰ ਵੰਗਾਰਨ ਦੇ ਲਈ, ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਚੰਡੀਗੜ੍ਹ ਵੱਲ ਕੂਚ ਕੀਤਾ ਹੈ। ਚੰਡੀਗੜ੍ਹ ਦੇ ਦੁਸ਼ਹਿਰਾ ਮੈਦਾਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਰੈਲੀ ਕੀਤੀ ਜਾਣੀ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਚੰਡੀਗੜ੍ਹ ਪਹੁੰਚੋ, ਇਸ ਰੈਲੀ ਦਾ ਹਿੱਸਾ ਬਣੋ ਤੇ ਸਰਕਾਰ ਉੱਤੇ ਦਬਾਅ ਪਾਇਆ ਜਾ ਸਕੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਪਈਆਂ ਮੰਗਾਂ ਹੁਣ ਤੱਕ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ। ਦਿੱਲੀ ਵੀ ਅੰਦੋਲਨ ਕੀਤਾ, ਸ਼ੰਭੂ ਬਾਰਡਰ ਤੇ ਵੀ ਕਿੰਨਾ ਸਮਾਂ ਬੈਠੇ ਰਹੇ, ਪਰ ਹੁਣ ਤੱਕ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ, ਜਿਨ੍ਹਾਂ ਨੂੰ ਲੈ ਕੇ ਹੁਣ ਕਿਸਾਨ ਆਗੂਆਂ ਦੇ ਵਿੱਚ ਰੋਸ ਹੈ, ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਨੇ ਉਹ ਲਟਕਾਈਆਂ ਹੋਈਆਂ ਨੇ। ਇਸ ਕਰਕੇ ਹੁਣ ਮੰਗਾਂ ਮਨਵਾਉਣ ਦੇ ਲਈ ਦਿੱਲੀ ਵੱਲ ਕੂਚ ਕਰਨ ਦੀ ਥਾਂ ਚੰਡੀਗੜ੍ਹ ਵੱਲ ਕੂਚ ਕੀਤਾ। ਦੁਸ਼ਹਿਰਾ ਮੈਦਾਨ ਦੇ ਵਿੱਚ ਰੈਲੀ ਹੈ, ਜਿਸ ਨੂੰ ਲੈ ਕੇ ਮਾਨਸਾ ਦੇ ਕਿਸਾਨਾਂ ਦੇ ਵੱਲੋਂ ਵੀ ਚੰਡੀਗੜ੍ਹ ਨੂੰ ਆਪਣੇ ਜੱਥੇ ਜਿਹੜੇ ਉਹਨਾਂ ਦੇ ਰੂਪ ਦੇ ਵਿੱਚ ਕੂਚ ਕਰ ਦਿੱਤਾ ਗਿਆ, ਚੰਡੀਗੜ੍ਹ ਨੂੰ ਚਾਲੇ ਪਾ ਦਿੱਤੇ ਗਏ ਨੇ। ਇਸ ਮੌਕੇ ਕਿਸਾਨ ਆਗੂਆਂ ਵੱਲੋਂ ਕੀ ਕੁਝ ਕਿਹਾ ਗਿਆ, ਸੁਣਦੇ ਹਾਂ।
ਹਾਂ ਸ਼ਿੰਦਰਪਾਲ, ਚੰਡੀਗੜ੍ਹ ਨੂੰ ਚਾਲੇ ਪਏ ਆ ਬਾਈ, ਕੀ ਕਹਿਣਾ?
ਹਾਂਜੀ, ਅਸੀਂ ਪਹਿਲਾਂ ਲੰਮਾ ਸਮਾਂ ਦਿੱਲੀ ਦੇ ਵਿੱਚ ਬੈਠੇ, ਕਾਲੇ ਕਾਨੂੰਨ ਰੱਦ ਕਰਾ ਕੇ ਆਏ, ਜਿਹਦੇ ਵਿੱਚ ਬਿਜਲੀ ਐਕਟ ਬਾਕੀ ਰਹਿੰਦੀਆਂ ਮੰਗਾਂ ਸੀ ਸਾਡੀਆਂ। ਅਸੀਂ ਉਹਨਾਂ ਵਾਸਤੇ ਹੁਣ ਦੁਬਾਰੇ ਅਸੀਂ ਚੰਡੀਗੜ੍ਹ ਨੂੰ ਚੱਲੇ ਆਂ ਤੇ ਭਗਵੰਤ ਮਾਨ ਨੂੰ ਯਾਦ ਕਰਾ ਕੇ ਆਉਨੇ ਆਂ ਤੇ ਜਿਹੜੀ ਬਿਜਲੀ ਐਕਟ ਹੈ ਉਹ ਸਾਡੀ ਕੁਛ ਸਮੇਂ ਤੱਕ ਕੁਛ ਲਾਈਟ ਸਾਨੂੰ ਨਹੀਂ ਬੱਲਬ ਜਗਦਾ ਛੱਡਣਾ ਇਹਨਾਂ ਨੇ। ਇਸ ਕਰਕੇ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆਂ ਵੀ ਜਿਵੇਂ ਅਸੀਂ ਅੱਗੇ ਗਏ ਸੀ, ਇਸੇ ਤਰ੍ਹਾਂ ਜਿਵੇਂ ਹੁਣ ਚੰਡੀਗੜ੍ਹ ਆਏ ਆ ਤੇ ਇਦੋਂ ਬਾਅਦ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਦਿੱਲੀ ਦੇ ਵਿੱਚ ਜਾ ਕੇ ਉਸੇ ਤਰ੍ਹਾਂ ਧਰਨੇ ਲਾਵਾਂਗੇ ਤੇ ਉਸੇ ਤਰ੍ਹਾਂ ਆਪਦੇ ਕਾਨੂੰਨ ਜਿਵੇਂ ਪਹਿਲਾਂ ਰੱਦ ਕਰਾਏ ਉਵੇਂ ਕਰਾਵਾਂਗੇ। ਤੇ ਨਹੀਂ ਜਿਵੇਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ, ਸਾਡੇ ਤੇ ਧੜਾ ਧੜ ਪਰਚੇ ਕਰਦੇ ਆ, ਪਰਾਲੀ ਨੂੰ ਵੀ ਨਹੀਂ ਲਾਉਂਦੇ, ਸਾਡੇ ਫੂਸ ਹੀ ਪਿਆ ਹੁੰਦਾ ਬਚਿਆ, ਉਹਨੂੰ ਅੱਗ ਲਾਉਣ ਤੇ ਵੀ ਪੰਜ ਪੰਜ ਹਜ਼ਾਰ ਰੁਪਈਆ ਇਹਨਾਂ ਨੇ ਜੁਰਮਾਨਾ ਪਾਤਾ। ਨਾ ਅਸੀਂ ਜੁਰਮਾਨਾ ਦੇਈਏ, ਨਾ ਅਸੀਂ ਪਰਚੇ ਕਰਾਈਏ, ਪਰਚੇ ਵੀ ਰੱਦ ਕਰਾਵਾਂਗੇ। ਤੇ ਬਾਕੀ ਸਮੇਂ ਸਾਡੇ ਤੇ ਇਹ ਧੜਾ ਧੜ ਪਰਚੇ ਕਰਦੇ ਨੇ ਤੇ ਸਾਨੂੰ ਸਾਡੇ ਤੋਂ ਬਿਜਲੀ ਖੋਹਣ ਜਾ ਰਹੇ ਨੇ। ਇਹ ਚੀਜ਼ ਅਸੀਂ ਕਦੇ ਨਹੀਂ ਹੋਣ ਦੇਵਾਂਗੇ। ਭਗਵੰਤ ਮਾਨ ਲਿਖਿਆ ਹੋਇਆ ਕੰਧ ਤੇ ਪੜ੍ਹ ਲੈ ਵੀ ਇਹ ਕੀ ਲਿਖਿਆ ਹੈਗਾ, ਤੇ ਅਸੀਂ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜੇ ਤੇ ਇਹ ਚੀਜ਼ ਨਹੀਂ ਹੋਣੀ।
ਪ੍ਰਧਾਨ ਸਾਹਿਬ, ਅੱਜ ਫੇਰ ਕਾਫਲਾ ਚੰਡੀਗੜ੍ਹ ਨੂੰ ਚੱਲਿਆ, ਕੀ ਮੁੱਖ ਮੰਗਾਂ ਨੇ ਜੀ, ਇਹਦੇ ਬਾਰੇ ਦਿਓ ਜਾਣ।
ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਅਸੀਂ ਬੀਕੇਯੂ ਡਕੌਂਦਾ ਵੱਲੋਂ ਭਿੱਖੀ ਦੇ ਵਿੱਚੋਂ ਵੱਡਾ ਕਾਫਲਾ ਲੈ ਕੇ ਤੁਰੇ ਹਾਂ, ਜਿੱਥੇ ਕਿਸਾਨ, ਮਜ਼ਦੂਰ ਤੇ ਮੇਰੀਆਂ ਬੀਬੀਆਂ ਭੈਣਾਂ ਨੇ, ਕਿਉਂਕਿ ਸੰਬੰਧਿਤ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਮੰਗਾਂ ਨੇ। ਮੇਨ ਮੰਗਾਂ ਚਾਰ ਨੇ ਜਿਹੜੀਆਂ ਲੰਬੇ ਸਮੇਂ ਤੋਂ ਅਸੀਂ ਮੰਗ ਕਰਦੇ ਹਾਂ। ਪਹਿਲੀ ਮੰਗ ਤਾਂ ਬਿਜਲੀ ਦੀ ਹੈ, ਜਿਹੜੀ ਕਿਸਾਨਾਂ ਦੇ ਘਰੋਂ, ਮਜ਼ਦੂਰਾਂ ਦੇ ਘਰੋਂ ਬਿਜਲੀ ਦਾ ਬਲਬ ਜਿਹੜਾ ਕੇਂਦਰ ਸਰਕਾਰ ਬੰਦ ਕਰਨ ਜਾ ਰਹੀ ਹੈ। ਕਿਉਂਕਿ ਮੇਨ ਮੰਗ ਬਿਜਲੀ ਦੀ ਇਹ ਹੈ, ਬਜਟ ਇੱਕ ਤਰੀਕ ਤੋਂ ਸ਼ੁਰੂ ਕਰਨਾ ਪੰਜਾਬ ਸਰਕਾਰ ਨੇ। ਮੋਦੀ ਸਰਕਾਰ ਨੇ ਇੱਕ ਮੈਸੇਜ ਭੇਜਤਾ, ਜੇ ਪੰਜਾਬ ਸਰਕਾਰ ਮੋਹਰ ਲਾ ਆਉਂਦੀ ਹੈ ਤਾਂ ਕਿਸਾਨਾਂ ਦੀਆਂ ਮੋਟਰਾਂ ਸਭ ਪੱਟੀਆਂ ਜਾਣਗੀਆਂ, ਇੰਨੀ ਬਿਜਲੀ ਮਹਿੰਗੀ ਹੋ ਜਾਣੀ ਹੈ, ਘਰਾਂ ਵਾਲੇ ਬੱਲਬ ਜਿਹੜੇ ਬੰਦ ਹੋ ਜਾਣੇ ਆ। ਪਹਿਲੀ ਮੰਗ ਹੈ। ਦੂਜੀ ਮੰਗ ਇਹ ਆ, ਸਾਡੇ ਤੇ ਧੜਾ ਧੜ ਪਰਚੇ ਦਰਜ ਕਰਤੇ ਹੈ ਲੋਕਾਂ ਨੇ।
ਲੋਕਾਂ ਦੇ ਵਾਸਤੇ ਅਨਾਜ ਪੈਦਾ ਕੀਤਾ ਤੇ ਉਹਦੇ ਉਲਟ ਲੋਕਾਂ ਦੇ ਉੱਤੇ ਪਰਚੇ ਦਰਜ ਕਰਤੇ ਹੈ ਪਰਾਲੀ ਦੇ ਨਾਂ ਨੂੰ ਲੈ ਕੇ, ਉਹ ਸਾਡੀ ਮੰਗ ਹੈ। ਤੀਜੀ ਮੰਗ ਹੈ ਐਮ ਐਸ ਐਮ ਐਸ ਪੀ ਦੀ ਹੈ। ਲੰਬੇ ਸਮੇਂ ਤੋਂ ਮੰਗ ਕਰਦੇ ਹਾਂ ਵੀ ਐਮ ਐਸ ਪੀ ਦਿਓ। ਦਿੱਲੀ ਦੇ ਵਿੱਚ ਕਹਿੰਦੇ ਅਸੀਂ ਤੇਈ ਫਸਲਾਂ ਤੇ ਐਮ ਐਸ ਪੀ ਦਿੰਦੇ ਹਾਂ, ਪਰ ਥੱਲੇ ਜੇ ਕੋਈ ਫਸਲ ਸਾਨੂੰ ਜਿਵੇਂ ਹੁਣ ਝੋਨਾ ਗਾ, ਸੜਕਾਂ ਤੇ ਬੈਠ ਕੇ ਸਾਨੂੰ ਥੋੜ੍ਹੇ ਰੇਟ ਦੇ ਉੱਤੇ ਚੁਕਾਉਣਾ ਪੈਂਦਾ ਗਾ। ਤੇ ਇਹੋ ਜਿਹੀਆਂ ਮੰਗਾਂ ਨੂੰ ਲੈ ਕੇ ਅਸੀਂ ਪਹਿਲਾਂ ਦਿੱਲੀ ਵੀ ਲੜੇ ਹਾਂ, ਹੁਣ ਚੰਡੀਗੜ੍ਹ ਨੂੰ ਵਾਰਨਿੰਗ ਦੇਣ ਜਾਂਦੇ ਹਾਂ ਭਗਵੰਤ ਮਾਨ ਨੂੰ ਵੀ ਇਹ ਤੋਂ ਬਾਜ ਆ ਜਾ। ਅੱਜ ਇੱਕ ਦਿਨ ਦਾ ਪ੍ਰੋਗਰਾਮ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇੱਥੋਂ ਦੇ ਪੰਜਾਬ ਸਰਕਾਰ ਨਾ ਹਟੀ, ਬਜਟ ਦੇ ਵਿੱਚੋਂ ਪੇਸ਼ ਕਰ ਪਿਆ ਤੇ ਮੋਹਰ ਲਾਤੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਕੇ ਸੰਯੁਕਤ ਮੋਰਚੇ ਵੱਲੋਂ ਦਿੱਲੀ ਨੂੰ ਛਾਉਣੀ ਬਣਾਇਆ ਜਾਊਗਾ। ਉੱਥੇ ਵੱਡਾ ਇਕੱਠ ਕਰਕੇ ਪੱਕੇ ਮੋਰਚੇ ਲਾ ਕੇ ਇਹਨਾਂ ਨੂੰ ਜਿਹੜਾ ਕਰੇ ਹੋਏ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਕਿਸਾਨਾਂ ਦੇ ਵਿੱਚ ਰੋਸ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁੰਮ ਹਮਾ ਕੇ ਇਸ ਰੈਲੀ ਦੇ ਵਿੱਚ ਪਹੁੰਚਾਂਗੇ। ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ, ਹਮੇਸ਼ਾ ਸਾਡੀਆਂ ਜਿਹੜੀਆਂ ਮੰਗਾਂ ਨੂੰ ਅਣਦੇਖਾ ਕੀਤਾ ਜਾ ਰਿਹਾ ਹੈ, ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ, ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ। ਅਸੀਂ ਇਸ ਧੱਕੇ ਨੂੰ ਹਰਗਿਜ਼ ਵੀ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਰੈਲੀ ਦੇ ਵਿੱਚ ਜਿੰਨਾ ਵੀ ਦਬਾਅ ਅਸੀਂ ਕੇਂਦਰ ਸਰਕਾਰ ਤੇ ਪਾਵਾਂਗੇ, ਓਨਾ ਹੀ ਸਾਡੀਆਂ ਜਿਹੜੀਆਂ ਮੰਗਾਂ ਜਲਦੀ ਮੰਨੀਆਂ ਜਾਣਗੀਆਂ। ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਤਿਆਰੀ ਕਰ ਦਿੱਤੀ ਗਈ ਹੈ ਤੇ ਰਾਤ ਵੀ ਕਿਸਾਨਾਂ ਦੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਸਾਰੇ ਪੰਜਾਬ ਦੇ ਨੌਜਵਾਨ ਵੱਧ ਤੋਂ ਵੱਧ ਇੱਥੇ ਪਹੁੰਚਣ ਤਾਂ ਜੋ ਆਪਣੀਆਂ ਮੰਗਾਂ ਨੂੰ ਮਨਵਾਇਆ ਜਾ ਸਕੇ ਤੇ ਕੇਂਦਰ ਨੂੰ ਦਿਖਾਇਆ ਜਾ ਸਕੇ ਕਿ ਪੰਜਾਬ ਦੇ ਕਿਸਾਨ ਟਸ ਤੋਂ ਮਸ ਹੋਣ ਵਾਲੇ ਨਹੀਂ, ਸਾਡੇ ਇਰਾਦੇ ਕਿੰਨੇ ਮਜ਼ਬੂਤ ਨੇ। ਅਸੀਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਇਸੇ ਤਰੀਕੇ ਨਾਲ ਡਟ ਕੇ ਪ੍ਰਦਰਸ਼ਨ ਕਰਦੇ ਰਹਾਂਗੇ, ਵਿਰੋਧ ਕਰਦੇ ਰਹਾਂਗੇ ਜਦੋਂ ਤੱਕ ਸਾਡੀਆਂ ਹੱਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹਨਾਂ ਮੰਗਾਂ ਤੋਂ ਬਾਅਦ ਕਿਸ ਤਰੀਕੇ ਨਾਲ ਇਸ ਰੈਲੀ ਤੋਂ ਬਾਅਦ ਸਰਕਾਰ ਮੰਗਾਂ ਮੰਨਦੀ ਹੈ, ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਂਦੀ ਹੈ। ਜੇਕਰ ਮੰਗਾਂ ਪੂਰੀਆਂ ਹੁੰਦੀਆਂ ਤਾਂ ਕਿਸਾਨ ਕੀ ਕਰਨਗੇ, ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।